ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਆ ਤੁਹਾਡੀ ਸਟੱਡੀ? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕਰਦੇ ਪਏ ਹੋਣਗੇ। ਤੇ ਅੱਜ ਆਪਣੀ ਫਿਰ ਮੁਹਾਵਰੇ ਦੀ ਆਪਾਂ ਕਲਾਸ ਲੈ ਕੇ ਆ ਚੁੱਕੇ ਹਾਂ ਜੀ। ਦਿਲ ਵਿਖਾਉਣਾ ਪਹਿਲਾਂ ਆਪਾਂ ਸਟਾਰਟ ਕਰ ਦਿੰਦੇ ਹਾਂ, ਠੀਕ ਹੈ। ਦਿਲ ਵਿਖਾਉਣਾ, ਹੌਸਲਾ ਤੇ ਦਲੇਰੀ ਵਿਖਾਉਣੀ। ਜਿੱਦਾਂ ਫੋਰ ਐਗਜ਼ਾਮਪਲ ਮੰਨ ਲਓ ਕੋਈ ਰੋਡ ਤੇ ਐਕਸੀਡੈਂਟ ਵਗੈਰਾ ਹੋਇਆ, ਠੀਕ ਹੈ, ਤੇ ਉੱਥੇ ਕੋਈ ਵੀ ਮੁੰਡਾ ਜਾਂ ਫਿਰ ਕੁੜੀ ਜਾਂ ਫਿਰ ਕੋਈ ਵੀ ਜਾ ਕੇ ਉੱਥੇ ਕੀ ਕਰਦੇ ਆ, ਉਹਨਾਂ ਨੂੰ ਚੱਕਦੇ ਆ, ਹਨਾ, ਦੇਖਦੇ ਵੀ ਸੱਟ ਕਿੱਥੇ ਕਿੱਥੇ ਲੱਗੀ ਆ ਤੇ ਫਿਰ ਉਹਨਾਂ ਨੂੰ ਜਾ ਕੇ ਹੋਸਪਿਟਲ 'ਚ ਐਡਮਿਟ ਕਰਾਉਂਦੇ ਆ। ਅੱਜ ਜਿਹੜੀ ਦਲੇਰੀ ਹੈ ਨਾ, ਆਹ ਕਿਸੇ ਕਿਸੇ 'ਚ ਹੁੰਦੀ ਆ, ਹਰ ਕਿਸੇ ਬੰਦੇ ਤੋਂ ਨਹੀਂ ਦੇਖਿਆ ਜਾਂਦਾ ਵੀ ਹਾਂ ਕੋਈ ਬੰਦੇ ਦੇ ਸੱਟ ਲੱਗੀ ਆ ਤੇ ਆਪਾਂ ਜਾ ਕੇ ਉਹਨੂੰ ਦੇਖ ਲਈਏ, ਕਿਉਂਕਿ ਨਹੀਂ ਹੈਗਾ ਜਿਗਰਾ, ਠੀਕ ਹੈ ਨਾ। ਆਪਾਂ ਦੇਖਿਆ ਯਾਰ, ਫੇਸ ਹੀ ਨਹੀਂ ਕੀਤਾ ਕਦੇ ਕੋਈ ਚੀਜ਼ ਇੱਦਾਂ ਦੀ, ਤਾਂ ਨਹੀਂ ਦੇਖ ਹੁੰਦਾ, ਸਭ ਤੋਂ ਨਹੀਂ ਦੇਖ ਹੁੰਦਾ। ਤੇ ਫਿਰ ਆਪਾਂ ਕਹਿੰਦੇ ਵੀ ਯਾਰ ਬੜੀ ਦਲੇਰੀ ਆ ਮੁੰਡੇ 'ਚ, ਬੜੀ ਦਲੇਰੀ ਆ ਕੁੜੀ 'ਚ, ਦੇਖ ਕੇ ਚੱਕ ਕੇ ਉੱਥੇ ਲੈ ਗਈ। ਦੁੱਧ ਪਾਣੀ ਹੋਣਾ, ਬਹੁਤ ਗੂੜਾ ਪਿਆਰ ਹੋਣਾ। ਧੱਜੀਆਂ ਉਡਾਉਣੀਆਂ, ਕਿਸੇ ਦੇ ਸਾਰੇ ਐਬ ਪ੍ਰਗਟ ਕਰਨੇ। ਕੁੜੀਆਂ ਜ਼ਰੂਰ ਰਿਲੇਟ ਕਰਨਗੀਆਂ, ਦੇਖੋ ਮੈਨੂੰ ਇੰਨਾ ਤਾਂ ਪਤਾ, ਕੁੜੀਆਂ ਮੁੰਡਿਆਂ ਦਾ ਤਾਂ ਦੇਖੋ ਮੈਨੂੰ ਪਤਾ ਨਹੀਂ, ਬਟ ਕੁੜੀਆਂ ਦੇਖੋ ਚੁਗਲੀਆਂ ਬਹੁਤ ਕਰਦੀਆਂ ਆਪਣੇ ਫਰੈਂਡਾਂ ਨਾਲ, ਠੀਕ ਹੈ। ਫਰੈਂਡਾਂ ਨਾਲ ਚੁਗਲੀਆਂ ਕਰ ਲੈਣਗੀਆਂ, 3 ਸਾਲ ਗ੍ਰੈਜੂਏਸ਼ਨ ਚੱਲੂਗੀ, ਉਸ ਤੋਂ ਬਾਅਦ ਉਹਨਾਂ ਦਾ ਨਹੀਂ ਵਧੀਆ ਰਹਿੰਦੀ, ਹੈ ਨਾ। ਲੜਾਈਆਂ ਹੁੰਦੀਆਂ ਨੇ ਕੁੜੀਆਂ 'ਚ ਬਹੁਤ, ਤੇ ਇਹਨਾਂ ਦੀਆਂ ਲੜਾਈਆਂ ਕੀ ਹੁੰਦੀਆਂ ਨੇ, ਭਾਵੇਂ 2-3 ਦਿਨ ਦੀ ਹੋਵੇ ਲੜਾਈ, ਉਹ 2-3 ਦਿਨ ਵਿੱਚ ਹੀ ਨਾ ਉਹਦੇ ਜਿਹੜੇ ਵੀ ਵਿਚਾਰੀ ਦੇ ਐਬ ਹੁੰਦੇ ਆ ਵੀ ਉਹਨੇ ਕਿਹੜੀ ਕਿਹੜੀ ਕੁੜੀਆਂ ਦੀ ਬੁਰਾਈਆਂ ਕੀਤੀ ਸੀ, ਚੁਗਲੀਆਂ ਕੀਤੀ ਸੀ, ਉਹਦੀ ਫਰੈਂਡ ਉਹਨਾਂ ਨੂੰ ਸਾਰਿਆਂ ਨੂੰ ਦੱਸ ਦੂਗੀ ਵੀ ਤੇਰੇ ਬਾਰੇ ਇਹ ਕਿਹਾ ਸੀ, ਤੇਰੇ ਬਾਰੇ ਇਹ ਕਿਹਾ ਸੀ, ਠੀਕ ਹੈ। ਆਹ ਹੁੰਦਾ ਜੀ ਧੱਜੇ ਉਡਾਉਣੀ ਵੀ ਉਸ ਕੁੜੀ ਦੀ ਪੂਰੀ ਧੱਜੇ ਉਡਾਤੀ ਉਹਨੇ ਕਲਾਸ 'ਚ ਇੰਨੀ ਦੇਰ 'ਚ, 2-3 ਦੀ ਲੜਾਈ 'ਚ ਵੀ, ਤੇ ਫਿਰ ਉਹ ਬੋਲਣ ਵੀ ਲੱਗ ਜਾਂਦੀਆਂ ਨੇ, ਠੀਕ ਹੈ। ਇਸੇ ਕਰਕੇ ਕੁੜੀਓ ਘੱਟ ਬੋਲਿਆ ਕਰੋ ਤੇ ਆਪਣੇ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ, ਸਾਰੀ ਚੁਗਲੀਆਂ ਨਹੀਂ ਕਰਨੀਆਂ ਚਾਹੀਦੀਆਂ, ਆਪਣੀ ਮਾਵਾਂ ਨਾਲ ਕਰੋ ਸਾਰੀ ਚੁਗਲੀਆਂ, ਦੇਖੋ ਕਿੱਥੇ ਨਹੀਂ ਮਿਲੂਗੀ ਤੁਹਾਨੂੰ ਫਿਰ ਤੁਹਾਡੀ ਚੁਗਲੀ। ਧਨਾਸਰੀ ਮਚਾਉਣੀ, ਉਲ ਜਲੂਲ ਬੋਲਣਾ, ਵੀ ਬਿਨਾਂ ਅਰਥ ਦੇ ਬੋਲਣਾ, ਆਹੀ ਨਹੀਂ ਪਤਾ ਵੀ ਗੱਲ ਕਿਹੜੇ ਮੈਟਰ ਦੇ ਵੀ ਕੀ ਬੋਲਣਾ ਚਾਹੁੰਦੀ ਆ, ਆਹੀ ਨਹੀਂ ਪਤਾ ਲੱਗਦਾ, ਠੀਕ ਹੈ। ਜਿੱਦਾਂ ਕਿ ਮੈਂ ਧਰਨਾ ਮਾਰ ਕੇ ਬਹਿਣਾ, ਆਪਣੀ ਜਿੱਦ ਨੂੰ ਮਨਾਉਣ ਲਈ ਅੜਨਾ। ਜਿੱਦਾਂ ਮੰਨ ਲਓ ਮਜ਼ਦੂਰ ਸੀ, ਫੋਰ ਐਗਜ਼ਾਮਪਲ ਆਪਾਂ ਲੈ ਸਕਦੇ ਹਾਂ ਵੀ ਮਜ਼ਦੂਰਾਂ ਨੇ ਆਪਣੀ ਮਜ਼ਦੂਰੀ ਬਹੁਤ ਘੱਟ ਦੇਖੀ ਤੇ ਖਰਚ ਜ਼ਿਆਦਾ ਵੱਧਦਾ ਪਿਆ ਸੀ, ਤਾਂ ਉਹਨਾਂ ਨੇ ਸਰਕਾਰ ਲਈ ਧਰਨਾ ਲਾਇਆ ਸੀ ਤੇ ਆਪਣੀ ਇਨਕਮ ਵਧਵਾਈ ਸੀ ਨਾ, ਉਹੀ ਲੈ ਲਓ ਐਗਜ਼ਾਮਪਲ ਇੱਥੇ। ਨਹੁੰ ਅੜਨਾ, ਵਸ ਚੱਲਣਾ, ਨਹੁੰਆਂ ਤੇ ਇੱਕ ਜ਼ੋਰ ਲਾਉਣਾ, ਅੱਡੀ ਚੋਟੀ ਦਾ ਜ਼ੋਰ ਲਾਉਣਾ ਵੀ ਮੈਂ ਇੰਨਾ ਕੰਮ ਕਰ ਸਕਦੀ ਸੀ, ਠੀਕ ਹੈ, ਇੰਨਾ ਮੈਂ ਇਸ ਜੋਬ ਲਈ ਸਟੱਡੀ ਕਰ ਸਕਦੀ ਸੀ ਇੱਕ ਦਿਨ 'ਚ ਤੇ ਮੈਂ ਉਹ ਕੀਤਾ। ਆਪਾਂ ਕਰਮ ਕਰਨਾ ਆ, ਫਲ ਦੀ ਚਿੰਤਾ ਨਹੀਂ ਕਰਨੀ। ਦੇਖੋ ਦੁਖੀ ਉਹ ਜਿਨ੍ਹਾਂ ਨੇ ਕਹਿੰਦੇ ਆ ਨਾ ਵੀ ਜਿਹੜੇ ਹਾਲੇ ਘਰ ਤੋਂ ਨਿਕਲੇ ਹੀ ਨਹੀਂ, ਦੁਖੀ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਆ। ਆਪਾਂ ਤਾਂ ਘਰ ਤੋਂ ਨਿਕਲ ਚੁੱਕੇ ਆ, ਠੀਕ ਹੈ, ਭਾਵੇਂ ਆਪਾਂ ਕੁਛ ਵੀ ਹੱਥ ਪੈਰ ਮਾਰ ਰਹੇ ਹਾਂ, ਕੁਛ ਵੀ ਕੰਮ ਕਰ ਰਹੇ ਹਾਂ, ਬਟ ਕਰ ਤਾਂ ਰਹੇ ਹਾਂ ਨਾ, ਤਾਂ ਆਪਾਂ ਉਹਨਾਂ ਤੋਂ ਤਾਂ ਬੈਟਰ ਹੈਗੇ ਆ, ਠੀਕ ਹੈ।
ਤੇ ਯਾਰ ਸਹੀ ਦੱਸਾਂ ਨਾ, ਨਹੀਂ ਵਧੀਆ ਲੱਗਦਾ ਇਸ ਏਜ 'ਚ ਆ ਕੇ ਘਰ 'ਚ ਵਿਹਲੇ ਬੈਠਣਾ ਜਾਂ ਫਿਰ ਵਿਹਲੇ ਆਪਣੇ ਮਾਂ ਪਿਓ ਦਾ ਖਾਣਾ ਜਾਂ ਫਿਰ ਆਪਣੇ ਭੈਣ ਭਰਾ ਦਾ ਹੀ ਖਾਣਾ ਵੱਡਿਆਂ ਦਾ, ਨਹੀਂ ਵਧੀਆ ਲੱਗਦਾ, ਠੀਕ ਹੈ। ਬੇਸ਼ੱਕ ਮੈਂ ਤਾਂ ਫਿਰ ਵੀ ਕੁੜੀ ਆ, ਮੁੰਡੇ ਦੇਖੋ ਵੈਸੇ ਤਾਂ ਕੁੜੀਆਂ ਮੁੰਡੇ 'ਚ ਕੋਈ ਫਰਕ ਨਹੀਂ ਰਿਹਾ, ਬਟ ਯਾਰ ਆਪਾਂ ਪੂਰੀ ਵੀ ਨਹੀਂ ਮਿਟਾ ਸਕਦੇ, ਠੀਕ ਹੈ। ਕੁਛ ਕੁਛ ਲਿਮਿਟਸ ਨੇ। ਕੁੜੀਆਂ ਦਾ ਜਿਹੜਾ ਨੇਚਰ ਆ ਉਹ ਵਧੀਆ ਲੱਗਦਾ ਆ, ਠੀਕ ਹੈ। ਜਿੱਥੋਂ ਤੁਹਾਨੂੰ ਨਹੀਂ ਵਧੀਆ ਲੱਗਦਾ ਕੁੜੀਆਂ ਵਾਂਗੂ ਰਹਿਣਾ ਤਾਂ ਫਿਰ ਤੁਸੀਂ ਬਣ ਜਾਓ ਮੁੰਡੇ, ਬਟ ਆਪਾਂ ਨੂੰ ਪਸੰਦ ਹੈ, ਠੀਕ। ਤਾਂ ਆਪਾਂ ਨਹੀਂ ਹਰ ਜੋਬ ਨਹੀਂ ਆਪਾਂ ਕਰ ਸਕਦੇ ਵੀ ਆਪਾਂ ਹੁਣ ਮੈਂ ਜਾ ਕੇ ਇੱਥੋਂ ਮਜ਼ਦੂਰੀ ਕਰਨ ਲੱਗ ਜਾ, ਨਹੀਂ, ਉਹ ਨਹੀਂ ਮੈਂ ਕਰ ਸਕਦੀ, ਠੀਕ ਹੈ ਨਾ। ਤਾਂ ਕੁੜੀਆਂ ਦਾ ਅਲੱਗ ਆ, ਮੁੰਡਿਆਂ ਦਾ ਅਲੱਗ ਆ। ਮੁੰਡਿਆਂ ਦਾ ਇੱਕ ਬੈਨੀਫਿਟ ਮੈਨੂੰ ਬਹੁਤ ਵਧੀਆ ਲੱਗਦਾ ਵੀ ਤੁਸੀਂ ਨਾ ਕਿੱਥੇ ਵੀ ਜਾ ਕੇ ਕੋਈ ਵੀ ਕੰਮ ਕਰ ਸਕਦੇ ਹੋ। ਜੇ ਤੁਹਾਡਾ ਕੋਈ ਮਜ਼ਾਕ ਵੀ ਉਡਾਊਗਾ ਨਾ, 2 ਦਿਨ ਉਡਾਊਗਾ, 3 ਦਿਨ ਉਡਾਊਗਾ, 4 ਦਿਨ ਉਡਾਊਗਾ, ਠੀਕ ਹੈ, ਬਹੁਤ ਦਿਨ ਨਹੀਂ ਉਡਾ ਸਕਦਾ ਜਦੋਂ ਤੁਹਾਨੂੰ ਤੁਹਾਡੇ ਨੇਚਰ ਦਾ ਪਤਾ, ਠੀਕ। ਕਿਸੇ ਨੂੰ ਦੇਖ ਕੇ ਆਪਣੀ ਕੁੱਲੀ ਨਹੀਂ ਝਾੜਨੀ। ਜੇ ਤੁਸੀਂ ਉਹ ਕੰਮ ਕਰ ਸਕਦੇ ਹੋ ਤੇ ਤੁਹਾਨੂੰ ਵਧੀਆ ਵੀ ਲੱਗਦਾ ਉਹ ਕੰਮ, ਭਾਵੇਂ ਉਹ ਕੰਮ ਛੋਟਾ ਵੀ ਹੈਗਾ ਤਾਂ ਤੁਸੀਂ ਕਰੋ, ਪਰ ਵਿਹਲੇ ਨਾ ਬੈਠੋ ਘਰ 'ਚ, ਬਾਹਰ ਨਿਕਲੋ, ਬਾਹਰ ਦੇਖੋ ਵੀ ਹਾਂ ਲੋਕੀ ਕੀ ਕੀ ਕਰਦੇ ਨੇ, ਆਪਣੇ ਮਾਂ ਪਿਓ ਨੂੰ ਕਿੰਨਾ ਖੁਸ਼ ਰੱਖਦੇ ਨੇ, ਠੀਕ ਹੈ। ਆਪਣੀ ਕਮਾਈ ਜਦੋਂ ਆਪਾਂ ਪਹਿਲੀ ਸੈਲਰੀ ਆਪਣੇ ਮਾਂ ਪਿਓ ਦੇ ਹੱਥਾਂ 'ਚ ਰੱਖਾਂਗੇ, ਉਹ ਦਿਨ ਯਾਦ ਕਰੋ। ਮੁੰਡਿਓ ਖਾਸ ਕਰ ਯਾਦ ਕਰੋ ਵੀ ਹਾਂ ਤੁਸੀਂ ਵੀ ਜਦੋਂ ਜੋਬ ਲੱਗੋਗੇ ਤੇ ਆਪਣੇ ਘਰਦਿਆਂ ਨੂੰ ਸੈਲਰੀ ਫੜਾਓਗੇ ਵੀ ਹੁਣ ਤੱਕ ਮੈਂ ਲੈਂਦਾ ਰਿਹਾ ਤੁਹਾਡੇ ਤੋਂ, ਤੁਸੀਂ ਹੁਣ ਲਓ, ਤੁਸੀਂ ਕਰੋ ਆਪਣਾ ਖਰਚਾ, ਠੀਕ ਹੈ। ਆਹੀ ਚੀਜ਼ਾਂ ਤਾਂ ਮੋਟੀਵੇਸ਼ਨ ਕਰਨ ਦੀ ਹੁੰਦੀਆਂ ਨੇ। ਆਪਾਂ ਮੋਟੀਵੇਟ ਵਾਲੀ ਵੀਡੀਓ ਦੇਖਦੇ ਰਹਿੰਦੇ ਹਾਂ ਪੂਰੇ ਦਿਨ ਵੀ ਹਾਂ ਸਾਨੂੰ ਕੋਈ ਮੋਟੀਵੇਟ ਕਰਦੇ। ਤੁਹਾਡੇ ਮਾਂ ਪਿਓ ਹੈਗੇ ਆ ਯਾਰ, ਸਾਨੂੰ ਤਾਂ ਸਵੇਰੇ ਉੱਠਦੇ ਹੀ ਆਹ ਮਿਲਦਾ ਮੰਮੀ ਤੋਂ ਹੀ ਸੁਣਨ ਨੂੰ ਵੀ ਕਦੋਂ ਲੱਗਣਾ ਤੂੰ, ਕਦੋਂ ਲੱਗਣਾ, ਠੀਕ ਹੈ। ਤਾਂ ਇਸ ਤੋਂ ਵਧੀਆ ਮੋਟੀਵੇਸ਼ਨ ਹੋਰ ਕੁਝ ਹੋ ਹੀ ਨਹੀਂ ਸਕਦਾ। ਜੇ ਇਸ ਨੂੰ ਸੁਣ ਕੇ ਵੀ ਤੁਹਾਡੇ ਮਾਂ ਪਿਓ ਦੀ ਅੱਖਾਂ ਤਰਸੀ ਪਈਆਂ ਨੇ ਤੁਹਾਨੂੰ ਜੋਬ ਦੇ ਦੇਖਣ ਲਈ, ਤਾਂ ਇਸ ਤੋਂ ਵੱਧ ਮੋਟੀਵੇਸ਼ਨ ਹੋਰ ਨਹੀਂ ਹੈਗਾ ਫਿਰ ਕਿਤੇ, ਫਿਰ ਨਹੀਂ ਤੁਸੀਂ ਪੜ੍ਹ ਸਕਦੇ, ਠੀਕ। ਆਪਣਿਆਂ ਦੀ ਖੁਸ਼ੀ ਲਈ ਨਾ ਉਹ ਕੰਮ ਵੀ ਕਰਨਾ ਪੈਂਦਾ ਹੈ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ, ਸਮਝਦੇ ਹੋ? ਜਿਹਨੂੰ ਸਮਝ ਲੱਗੀ ਹੋਣੀ ਨਾ ਗੱਲ, ਉਹ ਮੇਰੇ ਵਰਗੇ ਨੇ। ਚਲੋ ਅੱਛਾ ਅੱਗੇ ਗੱਲ ਕਰਦੇ ਹਾਂ। ਨੱਕ ਸੜਨਾ, ਬਹੁਤ ਬਦਬੂ ਆਉਣੀ, ਠੀਕ ਹੈ। ਕਿਸੇ ਥਾਂ ਤੋਂ ਮੰਨ ਲਓ ਬਹੁਤ ਬਦਬੂ ਆਉਂਦੀ ਪਈ ਤਾਂ ਆਪਾਂ ਕਹਿੰਦੇ ਹਾਂ ਵੀ ਨੱਕ ਸੜ ਗਈ ਮੇਰੀ ਤਾਂ। ਚਲੋ ਜੀ ਆਪਣੇ ਹੱਥ ਹੋ ਗਏ, ਹੁਣ ਮੈਂ ਇਹਨਾਂ ਦੇ ਮੀਨਿੰਗ ਮਿਟਾਉਣ ਲੱਗਿਆ ਤਾਂ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ। ਜਿਨ੍ਹਾਂ ਨੇ ਯਾਦ ਕਰਨੇ ਆ ਨਾ ਉਹ ਕੀ ਕਰੋ, ਵੀਡੀਓ ਨੂੰ ਰੋਕ ਕੇ ਪਿੱਛੇ ਜਾ ਕੇ ਫਿਰ ਦੇਖ ਕੇ ਆਓ, ਠੀਕ ਹੈ। ਯਾਦ ਕਰਕੇ ਫੇਰ ਹੀ ਦਿਓ ਯਾਰ ਆਨਸਰ, ਫੇਰ ਹੀ ਮਜ਼ਾ ਆਊਗਾ ਤੁਹਾਨੂੰ ਵੀ ਯਾਦ, ਮਤਲਬ ਜਿਹੜੇ ਜਦ ਫਿਰ ਤੁਸੀਂ ਫਟਾਫਟ ਆਨਸਰ ਦੋਗੇ, ਰੱਟਾ ਨਹੀਂ ਮਾਰਨਾ, ਸਿਰਫ ਸਮਝਣਾ ਆ ਗੱਲ ਨੂੰ, ਠੀਕ ਹੈ। ਚਲੋ ਜੀ ਵਿੱਚੋਂ ਕਰੀਏ ਸਟਾਰਟ। ਧੱਜੀਆਂ ਉਡਾਉਣੀਆਂ, ਇਸ ਤੋਂ ਹੀ ਕਰ ਲੈਂਦੇ ਆ ਸਟਾਰਟ। ਧੱਜੀਆਂ ਉਡਾਉਣੀਆਂ, ਕਿਸੇ ਦੇ ਐਬ ਪ੍ਰਗਟ ਕਰਨੇ। ਇਸ 'ਚ ਨਾ ਇੱਕ ਹੋਰ ਐਗਜ਼ਾਮਪਲ ਆ ਸਕਦੀ ਹੈ। ਮੰਨ ਲਓ ਆਪਣੀ ਮਾਵਾਂ ਨੇ, ਹਨਾ, ਭਾਵੇਂ ਕੁੜੀ ਲਾ ਲਓ ਭਾਵੇਂ ਕੋਈ ਨੂੰਹ ਲਾ ਲਓ, ਠੀਕ ਹੈ।
ਜਦੋਂ ਤੱਕ ਸਾਡੀ ਮੰਮੀਆਂ ਨੇ ਨਾ ਜਾਂ ਤੁਹਾਡੀ ਸੱਸ ਨੇ, ਉਦੋਂ ਤੱਕ ਸਾਡੀ ਜਿਹੜੀਆਂ ਕਮੀਆਂ ਨੇ ਉਹ ਦੱਬੀਆਂ ਹੋਈਆਂ ਨੇ। ਸਾਨੂੰ ਨਹੀਂ ਪਤਾ ਸਾਡੇ 'ਚ ਕਿੰਨੀਆਂ ਕਮੀਆਂ ਨੇ, ਕਿਉਂਕਿ ਸਾਡੀ ਮਾਵਾਂ ਨਹੀਂ ਦੱਸਦੀਆਂ ਬਾਹਰ। ਜਦੋਂ ਇਹਨਾਂ ਨੇ ਨਹੀਂ ਰਹਿਣਾ, ਮੰਨ ਲਓ ਕਿਸੇ ਦੀ ਨਹੀਂ ਹੈਗੀ, ਤਾਂ ਉਹਨਾਂ ਕੁੜੀਆਂ ਨੂੰ ਤੇ ਉਹਨਾਂ ਨੂੰਹਾਂ ਨੂੰ ਸਰਵਾਈਵ ਕਰਦੀਆਂ ਨੇ ਕਿੱਦਾਂ ਉਹ, ਉਹਨਾਂ ਤੋਂ ਪੁੱਛਿਓ ਇੱਕ ਵਾਰ। ਤਾਈਆਂ ਚਾਚੀਆਂ ਕੋਈ ਸਗੀ ਨਹੀਂ ਹੁੰਦੀਆਂ। ਜੇ ਤੁਸੀਂ ਇੱਕ ਕੰਮ ਵੀ ਇੱਦਾਂ ਤੋਂ ਉੱਦਾਂ ਕਰੋਗੇ ਨਾ, ਇੱਦਾਂ ਤੋਂ ਇੱਦਾਂ ਵੀ ਕਰਤਾ, ਤੁਹਾਡੀ ਮਾਵਾਂ ਨੇ ਸੱਸ ਨੇ ਉਹ ਫਿਰ ਵੀ ਛੱਡ ਦਿੰਦੀਆਂ ਨੇ, ਚੱਲ ਕੋਈ ਨਹੀਂ ਨਿਆਣੀ ਆ, ਹਨਾ, ਬਟ ਉਹ ਨਹੀਂ ਛੱਡਣਗੀਆਂ। ਸਾਰੇ ਆਂਢ ਗੁਆਂਢ 'ਚ ਤੁਹਾਡੀ ਪੂਰੀ ਡੰਡੀ ਪਿੱਟੀ ਜਾਊਗੀ ਵੀ ਹਾਂ ਕੁੜੀ ਨੇ ਆਹ ਕਰਤਾ, ਮੇਰੀ ਸੱਸ ਮੇਰੀ ਇਹਦੇ ਇਹਨਾਂ ਦੀ ਨੂੰਹ ਨੇ ਆਹ ਕਰਤਾ, ਠੀਕ ਹੈ। ਤਾਂ ਜਿਹੜਾ ਨੀ ਉਹ ਕੰਮ ਉਹਨਾਂ ਦਾ ਹੀ ਹੁੰਦਾ ਫਿਰ, ਭਾਵੇਂ ਪੜੋਸੀ ਲਾ ਲਓ, ਭਾਵੇਂ ਤਾਏ ਚਾਚੇ ਲਾ ਲਓ, ਕੋਈ ਵੀ ਲਾ ਲਓ, ਜਿਹੜੇ ਤੁਹਾਡੇ ਹੈਗੇ ਆ, ਠੀਕ ਹੈ, ਨਹੀਂ ਵਧੀਆ ਜਿਹੜੇ। ਚਲੋ ਜੀ ਹੋਰ ਕਰੀਏ ਆਪਾਂ। ਦਿਲ ਵਿਖਾਉਣਾ, ਜਿਗਰਾ ਵਿਖਾਉਣਾ, ਹੌਸਲਾ ਵਿਖਾਉਣਾ, ਕਿੰਨਾ ਜਿਗਰਾ, ਹਨਾ। ਧਰਨਾ ਮਾਰ ਕੇ ਬਹਿਣਾ, ਆਪਣੀ ਜਿੱਦ ਨੂੰ ਪੂਰਾ ਕਰਾਉਣ ਲਈ ਅੜਨਾ, ਨੱਕ ਸੜਨਾ, ਬਹੁਤ ਬਦਬੂ ਆਉਣਾ, ਦੁੱਧ ਪਾਣੀ ਹੋਣਾ, ਬਹੁਤ ਗੂੜਾ ਪਿਆਰ ਹੋਣਾ, ਧਨਾਸਰੀ ਮਚਾਉਣੀ, ਉਲ ਜਲੂਲ ਗੱਲਾਂ ਕਰਨੀਆਂ, ਠੀਕ ਹੈ, ਮੀਨਿੰਗਲੈਸ ਗੱਲਾਂ ਨੇ ਉਹਨਾਂ ਦੀ, ਆਹ ਵਾਲੇ ਹੋ ਗਏ ਜੀ। ਨਹੁੰਆਂ ਤੇ ਜ਼ੋਰ ਲਾਣਾ, ਅੱਡੀ ਚੋਟੀ ਦਾ ਜੋੜ ਲਾਣਾ, ਅੱਡੀ ਚੋਟੀ ਦਾ ਜ਼ੋਰ ਲਾਉਣਾ। ਆਰ ਲਾਸਟ ਜੀ ਆਪਣਾ ਨਹੁੰ ਅੜਨਾ, ਵਸ ਚੱਲਣਾ, ਠੀਕ ਹੈ ਜੀ। ਆ ਹੋ ਗਏ ਜੀ ਆਪਣੇ 8 ਦੇ 8। ਤੇ ਹੁਣ ਆਪਣਾ ਨੈਕਸਟ ਕਰਦੇ ਹਾਂ ਆਪਾਂ। ਚਲੋ ਜੀ ਹੁਣ ਆਪਾਂ ਨੈਕਸਟ ਕਰਦੇ ਹਾਂ, ਠੀਕ ਹੈ। ਨੱਕੀ ਤੇ ਮੱਖੀ ਨਾ ਬਹਿਣ ਦੇਣੀ, ਬਹੁਤ ਅਣਖੀ ਹੋਣਾ, ਜਾਂ ਫਿਰ ਇੱਕ ਤਾਂ ਅਣਖੀ ਹੁੰਦੇ ਆ, ਠੀਕ ਹੈ, ਮਤਲਬ ਅਣਖੀ ਤੁਸੀਂ ਯਾਰ ਦੇਖੋ ਪੋਜ਼ਿਟਿਵ ਵੇ 'ਚ ਵੀ ਲੈ ਸਕਦੇ ਹੋ ਤੇ ਨੈਗੇਟਿਵ ਵੇ 'ਚ ਵੀ ਲੈ ਸਕਦੇ ਹੋ। ਪੋਜ਼ਿਟਿਵ ਵੇ 'ਚ ਆ ਹੋ ਜਾਊਗਾ, ਅਣਖੀ ਬੰਦੇ ਹੁੰਦੇ ਆ ਉਹ ਆਪਣੇ ਰੂਲ ਤੇ ਚੱਲਦੇ ਆ, ਠੀਕ ਹੈ, ਉਹਨਾਂ ਦੇ ਰੂਲ ਨੇ ਕੁਝ ਤੇ ਆਪਾਂ ਉਹਨਾਂ ਤੇ ਹੀ ਚੱਲਣਾ, ਬਸ ਇੱਦਾਂ ਹੁੰਦੇ ਆ। ਤੇ ਕੁਝ ਹੁੰਦੇ ਆ ਯਾਰ ਸਿਰਫ ਦਿਖਾਵੇ ਲਈ, ਠੀਕ, ਮਤਲਬ ਉੱਦਾਂ ਐਟੀਟਿਊਡ 'ਚ ਚੱਲਣਾ, ਮਤਲਬ ਉਹਨਾਂ ਦਾ ਪਹਿਰਾਵਾ ਰੱਖਣਾ, ਠੀਕ ਹੈ, ਤੇ ਪਰ ਰੂਲ ਰਾਲ ਕੁਛ ਨਹੀਂ ਹੈਗੇ, ਬਸ ਨੋਰਮ ਹੋਰ ਵੀ ਬੇਕਾਰ ਹੋਣੇ, ਸਾਡੇ ਤੋਂ ਵੀ ਬੇਕਾਰ ਹੋਣੇ, ਕੁਛ ਇਹੋ ਜਿਹੇ ਹੁੰਦੇ ਆ। ਬਟ ਜਿਹੜੇ ਰੀਅਲ ਅਣਖੀ ਹੁੰਦੇ ਆ, ਜਿੱਦਾਂ ਸਾਡੇ ਤੁਸੀਂ ਆਪਣੇ ਡੈਡੀ ਤੋਂ ਹੀ ਲਾ ਸਕਦੇ ਹੋ, ਠੀਕ ਹੈ, ਜੋ ਉਹਨਾਂ ਨੇ ਇੱਕ ਵਾਰੀ ਬੋਲਤਾ ਤਾਂ ਬੋਲਤਾ, ਠੀਕ। ਮਤਲਬ ਪਹਿਲਾਂ ਦਾ ਜ਼ਮਾਨਾ ਬਹੁਤ ਹੋਰ ਸੀ ਤੇ ਅੱਜ ਦਾ ਜ਼ਮਾਨਾ ਨਾ ਬਹੁਤ ਜ਼ਿਆਦਾ ਹੋਰ, ਮਤਲਬ ਬੇਕਾਰ ਆ। ਮੈਨੂੰ ਪਹਿਲਾਂ ਹੀ ਵਧੀਆ ਲੱਗਦਾ ਸੀ ਵੀ ਮਤਲਬ ਜੋ ਬੰਦੇ ਨੇ ਬੋਲਤਾ ਨਾ ਵੀ ਆਹ ਹੈਗਾ, ਆਹ ਕਰਨਾ ਮੈਂ, ਤਾਂ ਉਹ ਕਰੂਗਾ, ਠੀਕ ਹੈ, ਉਹਨੇ ਕਰਤਾ ਸਮਝ, ਜੇ ਉਹਨੇ ਦਾਨ ਦੇਣਾ ਸੀ ਤਾਂ ਉਹਨੇ ਦੇਤਾ, ਉਹ ਗਾਊਗਾ ਨਹੀਂ, ਠੀਕ ਹੈ ਨਾ, ਕਿਸੇ ਨੂੰ ਤੀਜੇ ਬੰਦੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਉਹਨੇ ਦਾਨ ਵੀ ਦਿੱਤਾ, ਠੀਕ ਹੈ। ਇੱਦਾਂ ਦੇ ਹੁੰਦੇ ਸੀ ਅਣਖੀ ਬੰਦੇ, ਡਰਾਮੇ ਲਈ ਨਹੀਂ ਕਰਦੇ ਸੀ ਉਹ, ਜਿੱਦਾਂ ਅੱਜ ਕੱਲ੍ਹ ਡਰਾਮੇ ਲਈ ਹੁੰਦਾ ਸਭ ਕੁਛ। ਚਲੋ ਜੀ, ਨੱਕ ਤੋਂ ਮੱਖੀ ਤੱਕ ਨਾ ਉਡਾਉਣੀ, ਬਹੁਤ ਹੀ ਆਲਸੀ ਹੋਣਾ, ਜਿਵੇਂ ਆਪਾਂ ਆ, ਠੀਕ ਹੈ। ਆ ਤਾਂ ਜ਼ਿਆਦਾਤਰ ਮੋਸਟਲੀ ਜਿਹੜੇ ਹੁੰਦੇ ਆ ਨਾ ਮੁਹਾਵਰੇ, ਉਹ ਸਾਡੇ ਲਈ ਨੇ।
ਨੱਕ ਦੀ ਸਿੱਧੇ ਜਾਣਾ, ਸਿੱਧੇ ਰਾਹ ਜਾਣਾ, ਵੀ ਨੱਕ ਦੀ ਸਿੱਧ 'ਚ ਜਾਣਾ, ਸਿੱਧੇ ਰਾਹ ਹੀ ਜਾਣਾ। ਆ ਮਤਲਬ ਮੀਨਿੰਗ ਇੱਦਾਂ ਉੱਦਾਂ ਵੀ ਨਾ ਲਾ ਲਓ ਵੀ ਬਸ ਸਿੱਧੇ ਰਸਤੇ ਜਾ ਰਹੇ ਹੋ, ਨਹੀਂ, ਵੀ ਕੋਈ ਗਲਤ ਰਸਤੇ ਨਹੀਂ ਤੁਸੀਂ ਪਏ, ਜਿੱਦਾਂ ਕੋਈ ਨਸ਼ਾ ਵਗੈਰਾ ਕੁਝ ਵੀ ਹੈ ਨਾ, ਇੱਦਾਂ ਦਾ ਤੁਸੀਂ ਕੁਝ ਨਹੀਂ ਕਰਦੇ ਪਏ, ਵਧੀਆ ਰਾਹ 'ਤੇ ਚੱਲਦੇ ਪਏ ਹੋ, ਆਪਣਾ ਕੀਰਤਨ ਭਜਨ ਵੀ ਕਰਦੇ ਹੋ ਅਤੇ ਪੜ੍ਹਾਈ ਵੀ ਕਰਦੇ ਪਏ ਹੋ, ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਪਏ ਹੋ, ਆਪਣੇ ਮਾਂ ਪਿਓ ਨੂੰ ਖੁਸ਼ ਰੱਖਦੇ ਹੋ, ਬਸ ਹੋਰ ਕੀ ਚਾਹੀਦਾ। ਇੰਨਾ ਹੀ ਹੁੰਦਾ ਇੱਕ ਸਿਆਣੇ ਬੱਚੇ ਤੇ ਇੱਕ ਵਧੀਆ ਬੱਚੇ ਬਣਨ ਲਈ, ਜਿਸ 'ਚ ਤੁਸੀਂ ਤੁਹਾਡੇ ਪੇਰੈਂਟਸ ਨੇ ਜਿਹੜੇ ਉਹ ਵਧੀਆ ਫੀਲ ਕਰਨ ਵੀ ਹਾਂਜੀ ਸਾਡੇ ਬੱਚੇ ਬਹੁਤ ਵਧੀਆ ਨੇ, ਬਸ ਇੰਨਾ ਹੀ ਹੁੰਦਾ ਆ। ਨੱਕ ਨਾ ਦਿੱਤਾ ਜਾਣਾ, ਬਹੁਤ ਬਦਬੂ ਹੋਣੀ, ਮਤਲਬ ਜਿੱਦਾਂ ਮੰਨ ਲਓ ਕਈ ਵਾਰੀ ਫਰਿੱਜ 'ਚ ਕਿਵੇਂ ਹੁੰਦਾ, ਬਹੁਤ ਜ਼ਿਆਦਾ ਗੰਦੀ ਆਪਾਂ ਸਮੈਲ ਆ ਜਾਂਦੇ ਆ, ਠੀਕ ਹੈ। ਮੰਨ ਲਓ ਸਾਫ਼ ਨਾ ਹੋਇਆ ਹੋਵੇ ਬਹੁਤ ਦਿਨ ਅਤੇ ਲਾਈਟ ਬੰਦ ਹੋਵੇ, ਉਹ ਬੰਦ ਹੋਏ ਅਤੇ ਉਸ 'ਚ ਕੋਈ ਸਬਜ਼ੀ ਵਗੈਰਾ ਸੜ ਜੇ, ਠੀਕ ਹੈ, ਉਦੋਂ ਹੁੰਦਾ ਵੀ ਨੱਕ ਨਾ ਦਿੱਤਾ ਜਾਣਾ, ਵੀ ਫਰਿੱਜ 'ਚ ਨੱਕ ਨਹੀਂ ਦਿੱਤੀ ਜਾ ਰਹੀ। ਨੱਕ ਰੱਖਣਾ, ਇੱਜ਼ਤ ਬਚਾਉਣੀ, ਵੀ ਤੁਸੀਂ ਮੇਰੀ ਨੱਕ ਰੱਖ ਲਈ। ਇੱਦਾਂ ਉਹ ਹੁੰਦੇ ਆ ਨਾ ਫਿਲਮਾਂ 'ਚ ਬਹੁਤ ਜ਼ਿਆਦਾ ਉਹ ਹੁੰਦੇ ਆ ਡਾਇਲੋਗ ਇੱਦਾਂ ਦੇ। ਨੱਕ ਰਗੜਨਾ, ਤਰਲੇ ਕੱਢਣੇ, ਆਹ ਤਾਂ ਆਪਾਂ ਪਹਿਲਾਂ ਵੀ ਕੀਤਾ ਸੀ। ਨੱਕ ਵਿੱਚ ਦਮ ਹੋਣਾ, ਬਹੁਤ ਤੰਗ ਹੋਣਾ, ਵੀ ਮਤਲਬ ਜਿਹਦੇ ਨੱਕ 'ਚ ਦਮ ਆ ਨਾ, ਮਤਲਬ ਉਹਨੂੰ ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ ਉਹਨਾਂ ਦੇ ਜਵਾਕਾਂ ਨੇ ਤੁਸੀਂ, ਠੀਕ ਹੈ ਜੀ। ਆਪਾਂ ਨਹੀਂ ਕਰਦੇ, ਆਪਾਂ ਤਾਂ ਬਹੁਤ ਸਿਆਣੇ ਬੱਚੇ ਹਾਂ, ਬਹੁਤ ਤੰਗ ਹੋਣਾ। ਚਲੋ ਜੀ, ਆਹ ਹੋ ਗਿਆ ਆਪਣੇ, ਤੇ ਹੁਣ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ, ਬਹੁਤ ਈਜ਼ੀ ਨੇ। ਫਿਰ ਤੁਸੀਂ ਯਾਦ ਕਰ ਸਕਦੇ ਹੋ, ਬਟ ਯਾਦ ਕਰਨ ਦਾ ਹੈਗਾ ਕੁਛ ਨਹੀਂ ਸੀ, ਠੀਕ ਹੈ। ਚਲੋ ਆਪਾਂ ਕਰੀਏ ਸਟਾਰਟ। ਨੱਕੀ ਤੇ ਮੱਖੀ ਨਾ ਬਹਿਣ ਦੇਣੀ, ਕੀ ਸੀ ਬਾਈ? ਅਣਖੀ ਬੰਦੇ, ਠੀਕ ਹੈ, ਜਿਹੜੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ। ਕੁਝ ਵੈਸੇ ਐਟੀਟਿਊਡ ਲਈ ਵੀ ਵਰਤਿਆ ਜਾਂਦਾ, ਜਿਹਦੇ ਐਟੀਟਿਊਡ ਹੁੰਦੇ ਆ, ਮਤਲਬ ਬਿਨਾਂ ਗੱਲ ਦਾ ਐਟੀਟਿਊਡ, ਪੱਲੇ ਕੁਝ ਨਹੀਂ ਹੁੰਦਾ ਉਹਨਾਂ ਦੇ। ਤੁਸੀਂ ਆਹ ਨਾ ਸੋਚਿਆ ਕਰੋ ਵੀ ਜੇ ਕਿਸੇ ਨੇ ਬ੍ਰਾਂਡਡ ਕੱਪੜੇ ਪਾਏ ਹੋਏ ਆ ਤਾਂ ਉਹ ਬਹੁਤ ਵਧੀਆ ਵਾ, ਕੁਝ ਨਹੀਂ ਹੋਏਗਾ। ਤੁਸੀਂ ਲੈ ਕੇ ਆ ਜਾਓ, ਤੁਸੀਂ ਉਹਨਾਂ ਤੋਂ ਵੀ ਜ਼ਿਆਦਾ ਬ੍ਰਾਂਡਡ ਤੇ ਵਧੀਆ ਲੱਗੋਗੇ, ਠੀਕ ਹੈ। ਨੱਕ ਤੋਂ ਮੱਖੀ ਤਿੱਕ ਨਾ ਉਡਾਉਣੀ, ਬਹੁਤ ਆਲਸੀ ਹੋਣਾ। ਨੱਕ ਦੀ ਸਿੱਧੇ ਜਾਣਾ, ਸਿੱਧੇ ਰਾਹ ਜਾਣਾ, ਠੀਕ ਹੈ, ਕੋਈ ਗਲਤ ਕੰਮ ਨਹੀਂ ਕਰਨੇ, ਵਧੀਆ ਤਰੀਕੇ ਨਾਲ ਆਪਣੀ ਫੈਮਿਲੀ ਦਾ ਧਿਆਨ ਰੱਖਣਾ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਵਧੀਆ ਹੈ ਨਾ। ਨੱਕ ਨਾ ਦਿੱਤਾ ਜਾਣਾ ਬਈ, ਫਰਿੱਜ 'ਚ ਨੱਕ ਨਹੀਂ ਦਿੱਤਾ ਜਾ ਰਿਹਾ, ਬਹੁਤ ਬਦਬੂ ਆ ਰਹੀ ਆ। ਨੱਕ ਰੱਖਣਾ, ਇੱਜ਼ਤ ਰੱਖਣੀ ਕਿਸੇ ਦੀ। ਨੱਕ ਰਗੜਨਾ, ਤਰਲੇ ਕੱਢਣੇ। ਨੱਕ ਵਿੱਚ ਦਮ ਹੋਣਾ, ਜਿਹੜਾ ਤੁਸੀਂ ਕਰਦੇ ਹੋ ਆਪਣੇ ਘਰਦਿਆਂ ਨੂੰ ਤੰਗ, ਉਹਦੇ ਲਈ, ਠੀਕ ਹੈ ਜੀ। 15 ਹੋ ਗਏ ਸਾਡੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰੋ ਜੀ, ਸ਼ੇਅਰ ਕਰੋ ਸਾਡੀ ਵੀਡੀਓ ਨੂੰ ਤੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਤੇ ਜਿਹਨਾਂ ਬੱਚਿਆਂ ਨੂੰ ਲੋੜ ਹੈ, ਫਿਰ ਉਹੀ ਗੱਲ, ਜਿਨ੍ਹਾਂ ਬੱਚਿਆਂ ਨੂੰ ਲੋੜ ਹੈ ਇਹਨੂੰ ਵੀਡੀਓ ਨੂੰ ਸੈਂਡ ਕਰ ਦਿਓ। ਤੇ ਧੰਨਵਾਦ ਜੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ।